ਦੋਸਤੋ, ਅੱਜ ਭਾਨੇ ਸਿੱਧੂ ਦੇ ਘਰੋਂ ਰਾਜਾ ਸਿੰਘ ਖਾਲਸਾ ਨੇ ਇੱਕ ਵੀਡੀਓ ਜਾਰੀ ਕੀਤੀ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਭਾਨੇ ਸਿੱਧੂ ਦਾ ਵਿਆਹ ਹੋਣ ਜਾ ਰਿਹਾ ਹੈ ਤੇ ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਭਾਨੇ ਸਿੱਧੂ ਦੇ ਘਰੇ ਮਿਸਤਰੀ ਵੀ ਲੱਗੇ ਹੁੰਦੇ ਆ ਤੇ ਸ਼ੈੱਡ ਵੀ ਪਾ ਰਹੇ ਹੁੰਦੇ ਆ। ਥੱਲੇ ਦੱਸਿਆ ਜਾ ਰਿਹਾ ਕਿ ਇੱਥੇ ਆਪਾਂ ਕੜਾਈ ਲਾਵਾਂਗੇ, ਜਿੱਥੇ ਹਲਵਾਈ ਪਾਵਾਂਗੇ। ਤੇ ਭਾਨੇ ਸਿੱਧੂ ਨਾਲ ਰਾਜਾ ਸਿੰਘ ਖਾਲਸਾ ਗੱਲਾਂ ਕਰਦਾ ਹੋਇਆ ਵੀ ਦਿਖਾਈ ਦਿੱਤਾ, ਜੋ ਕਿ ਤੁਸੀਂ ਵੀਡੀਓ ਵਿੱਚ ਅੱਗੇ ਦੇਖੋਗੇ। ਆਓ ਇਹਨਾਂ ਨੇ ਹੋਰ ਕੀ ਕੀ ਗੱਲ ਕੀਤੀ ਵਿਆਹ ਬਾਰੇ, ਤੁਹਾਨੂੰ ਵੀ ਦਿਖਾਉਂਦੇ ਹਾਂ ਇਸ ਵੀਡੀਓ ਵਿੱਚ। ਜੇਕਰ ਤੁਸੀਂ ਵੀ ਭਾਨੇ ਸਿੱਧੂ ਦੇ ਕੱਟੜ ਫੈਨ ਦਾ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।
ਲਓ ਜੀ, ਪੂਰੇ ਪੰਜਾਬ ਨੂੰ ਖੁਸ਼ਖਬਰੀ, ਭਾਨੇ ਸਿੱਧੂ ਦੇ ਵਿਆਹ ਦੀਆਂ ਚੱਲ ਪਈਆਂ ਤਿਆਰੀਆਂ ਤੇ ਕੜਾਹੀ ਕੜੂਹੀ ਚੜਾਉਣ ਵਾਸਤੇ ਅਸੀਂ ਆ ਕਰ ਲਿਆ ਫਿੱਟ। ਇੱਥੇ ਚੜਾਵਾਂਗੇ ਕੜਾਹੀ,
ਉਹ ਕੜਾਹੀ ਚੜਾਉਣ ਤੱਕ ਨਹੀਂ ਹੈਗਾ ਇਹ, ਇਹਦਾ ਸੰਗਤ ਦੇ ਬੈਠਣ ਨੂੰ ਬਣਾਇਆ।
ਨਹੀਂ ਕੜਾਹੀ ਚੜਾਵਾਂਗੇ ਉਰੇ, ਉਰੇ ਕੋਈ ਨਹੀਂ, ਉਦੋਂ ਕੜਾਹੀ ਚੜਾ ਲਾਂਗੇ, ਹੁਣ ਸੰਗਤ ਬੈਠਿਆ ਕਰੂਗੀ।
ਆਓ ਤੇ ਚੜਾ ਤਾਂ ਸਾਰੇ ਕੰਮ ਆ ਜਾਂਦੇ ਨੇ ਚੀਜ਼ਾਂ, ਪਰ ਉਹ ਸੰਗਤ ਦੇ ਬੈਠਣ ਨੂੰ ਬਣਾਇਆ।
ਹਾਂ, ਵਿਆਹ ਵਾਲਾ ਹੋਊ ਕੁਛ ਕਣਾ ਨਾ,
ਵਿਆਹ ਤਾਂ ਹੁਣ ਇੱਕ ਦਿਨ ਹੋਣਾ ਹੀ ਆ, ਕਿ ਤੂੰ ਐ ਕਿਹੜਾ ਕਿ ਨਾ ਹੋਵੇ ਹੀ ਰਹੇ।
ਉਮਰ ਬਾਹਲੀ ਹੋ ਗਈ, ਚਾਲੀ ਸਾਲਾਂ ਨੂੰ ਟੱਪ ਗਿਆ।
ਬਾਹਲੀ ਕਿੱਥੇ ਹੋ ਗਈ? ਛੱਬੀ ਆ ਇੱਕੀ ਮਸਾਲਾ
ਹਾਂ, ਚਾਲੀ ਸਾਲਾਂ ਦਾ ਹੋ ਗਿਆ, ਹੁਣ ਕੀ ਕਰੀਏ, ਸੋਚ ਮਾਰੀ ਜਾਂਦੀ ਆ।
ਹੈ।
ਪੰਜਾਬੀਓ ਕਰੋ ਅਰਦਾਸ ਬਾਈ ਸਾਰੇ, ਵਿਆਹ ਹੋ ਜੇ ਤੇ ਦਾਦੀ ਮਾਂ ਵਿਚਾਰੀ ਹਨਾ ਸੌਖੀ ਹੋ ਜੇ। ਮਿਸਤਰੀ ਸਾਹਿਬ ਲੱਗ ਰਹੇ ਨੇ, ਕੜਾਹੀ ਕੜੋਹੀ ਇੱਥੇ ਚੜਾਇਆ ਕਰਾਂਗੇ, ਉਰੇ ਰੌਣਕਾਂ ਹੀ ਲੱਗਣਗੀਆਂ ਮਹੀਨਾ। ਭਾਨੇ ਦਾ ਵਿਆਹ ਜਦੋਂ ਕਰਾਂਗੇ ਸਰੀ ਗੱਲਬਾਤ ਹੋਊਗੀ।
ਹਾਂ,
ਸਿੱਧੂ ਮੂਸੇ ਵਾਲਾ ਵਿਚਾਰਾ ਸਾਡੇ ਚੋਂ ਵਗ ਗਿਆ, ਜਿਵੇਂ ਉਹ ਕਹਿੰਦਾ ਸੀ ਉਹਦੇ ਬੋਲ ਪਕਾ ਦੇਣਾ ਸਾਰੇ। ਖਾੜਾ ਲਾ ਵੀਰੇ ਦਾ, ਖਾੜਾ ਲਾ ਵੀਰੇ ਦਾ, ਕਨਖੀਲੇ ਦਾ,
ਪੰਜ ਕਿਲੋ ਪੰਜ ਕਿਲੋ ਟੈਂਟ ਲਾਵਾਂਗੇ। ਕੋਠੀ ਦਾ ਲਾਭ ਵੀ ਦਾ ਸਾਰਾ ਸਾਰੇ ਸਾਰੇ ਲਾ
ਸਾਰੇ ਲਿਆਵਾਂਗੇ ਹਨਾ। ਬਸ ਹੁਣ ਕੋਈ ਯਾਰ ਪਰ ਕੋਈ ਕੁੜੀ ਦੇ ਦੇ ਬਸ, ਗੱਲ ਸਭ ਤੋਂ ਵੱਡੀ ਮੇਨ ਗੱਲ ਤਾਂ ਇੱਥੇ ਅੜੀ ਖੜੀ ਹੈ।
ਪੱਚੀ ਸਾਗਰ ਦੀ ਬੜੀ ਹੋਈ ਸਾਰੇ।
ਕਹਿ ਰਾਜੂ ਕਰਾਂਗੇ ਸੌਖਾ, ਕੋਈ ਨਾ ਘਬਰਾ ਨਾ, ਹੁਣ ਮੰਗਦਾ ਨੇ ਲੈ ਵਾਹਿਗੁਰੂ ਸੁੱਖ ਰੱਖੇ।